ਸਤਿ ਸ੍ਰੀ ਅਕਾਲ ਜੀ। ਅੱਜ ਚੱਲੇ ਤੇ ਜੀ ਆਪਾਂ ਭੈਣੀ ਜੀ, ਘੋੜਿਆਂ ਦੀ ਦੌੜਾਂ ਜੀ ਅੱਜ ਭੈਣੀ। ਇੱਧਰ ਆਈ ਵਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲੀਏ ਜੀ ਹੁਣ? ਹਾਂਜੀ। ਅਕਰਮ ਨਹੀਂ ਗਏ ਹੋਏ ਤੇ ਜੀ ਘਰ ਨੂੰ, ਆਉਂਦੇ ਆ ਜੀ ਫਿਰ ਉਹ ਜੀ। ਅਕਰਮ ਨਹੀਂ ਵੀ ਆ ਗਏ। ਹਾਂ ਚੱਲੀਏ, ਚੱਲ ਫਿਰ ਆ ਬਾਈ ਬੈਠ ਅਕਰਮ, ਆਈ ਬਣ ਬੈਠੋ ਚੱਲੀਏ। ਲਓ ਜੀ ਪੁੱਜ ਗਏ ਤੇ ਜੀ ਆਪਾਂ ਉਰੇ, ਉੱਧਰ ਖੜ ਗਏ ਜੀ, ਦੋ ਤਿੰਨ ਘੋੜੇ ਆ ਗਏ ਜੀ ਹੋਰ, ਉਹ ਵੀ ਖੜੀ ਹੈ ਜੀ ਇੱਕ ਘੋੜੀ, ਇੱਧਰ ਵੀ ਆ ਗਏ ਜੀ। ਬਾਕੀ ਉਹ ਵੀ ਤਾਰ ਲਿਆ, ਬਾਕੀ ਅੱਗੇ ਅੱਗੇ ਆਉਂਦੇ ਆ, ਦਿਖਾਊਂਗਾ ਤੁਹਾਨੂੰ ਸਾਰੇ ਘੋੜੇ। ਤੇ ਆਉਣ ਲੱਗ ਗਏ ਜੀ ਘੋੜੇ ਦੜਾ ਦੜ, ਦੇਖੋ ਜੀ। ਬਾਕੀ ਹੋਰ ਆਉਂਦੇ ਆ ਜੀ ਪਿੱਛੇ, ਤੁਹਾਨੂੰ ਸਾਰੇ ਦਿਖਾਉਂਗੇ ਜੀ। ਕਰੋ ਚੈੱਕ ਜੀ। ਬਾਹੂਬਲੀ ਆ ਗਏ ਜੀ। ਬਾਕੀ ਹੋਰ ਵੀ ਘੋੜੇ ਆਈ ਜਾਂਦੇ ਆ ਜੀ। ਐ ਬੜਾ
ਪੂਰੀ ਵਰਗਾ, ਪੂਰੀ ਝੋਟੇ ਦੀ ਪੂਰੀ ਵਰਗਾ।
ਬਾਕੀ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਘੋੜੇ, ਸਾਰੇ ਦਿਖਾਉਂਗੇ ਤੁਹਾਨੂੰ ਘੋੜੇ ਤਾਂ। ਉਹ ਦੇਖੋ ਜੀ, ਆ ਵੀ ਘੋੜਾ ਆ ਗਿਆ ਜੀ ਇੱਕ ਕਾਲਾ। ਬਾਕੀ ਉਹ ਲੇਟੇ ਲੁੱਟੇ ਮਾਰਦੇ ਘੋੜੇ। ਬਾਕੀ ਆਈ ਜਾਂਦੇ ਆ ਜੀ, ਮੇਲਾ ਸੋਹਣਾ ਭਰੀ ਜਾਂਦਾ ਜੀ। ਬਾਕੀ ਤੁਹਾਨੂੰ ਦੌੜਾਂ ਵੀ ਦਿਖਾਉਂਗੇ ਜੀ, ਭੱਜਦੇ ਘੋੜੇ। ਲਓ ਜੀ, ਅੱਤਵਾਦੀ ਆ ਗਏ ਜੀ। ਇੱਧਰ ਵੀ ਵੀਰਾ। ਵੀਰੇ ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਵਧੀਆ ਜੀ? ਹਾਂਜੀ ਹਾਂਜੀ ਵਧੀਆ ਜੀ। ਲਓ ਜੀ ਪਹਿਲੀ ਸ਼ਿਫਟ ਚੱਲੇ ਆ ਜੀ।
ਪਹੁੰਚੇ ਨੇ ਜੀ।
ਲਓ ਜੀ ਬਾਹੂਬਲੀ ਉਹ ਆ ਗਏ ਜੀ, ਪਹਿਲੇ ਨੰਬਰ 'ਤੇ ਚੱਲੇ ਆ ਹੁਣ।
ਗੋਪਾਲ
ਪਹਿਲੀ ਸ਼ਿਫਟ ਵਾਲੇ।
ਘੋੜੀ ਰਾਣੀ ਮਾਜਰੀ, ਜਾਂਟੀ ਰਾਣਮਾ, ਗੁਰਦੁਆਰਾ ਸਾਹਿਬ ਕੂਮ ਕਲਾਂ ਬੁੱਢਾ ਦਲ ਜੀ, ਪ੍ਰੀਤਾ ਪਹਿਲਵਾਨ, ਜੱਗਾ ਪਹਿਲਵਾਨ ਦੀ ਹੈ। ਪਹਿਲੀ ਗੱਲ ਤਾਂ ਘੋੜਾ ਨਹੀਂ ਖੇਡ 'ਚ ਭੱਜਣ ਦੇਵਾਂਗੇ। ਜੇ ਭੱਜ ਵੀ ਜਾਂਦਾ, ਮੈਨੂੰ ਪਤਾ ਲੱਗਦਾ ਵੀ ਘੋੜਾ ਕੁੱਟਿਆ ਤੁਸੀਂ ਉੱਥੇ ਜਾਂ ਘੋੜੀ ਕੁੱਟੀ ਹੈ, ਅਸੀਂ ਜਿੱਤੇ ਹੋਏ ਵੀ ਸਕ੍ਰੈਚ ਕਰਨੇ ਤੁਹਾਡੇ। ਮਿੱਤਰੋ ਧਿਆਨ ਕਰੋ।
ਦੋ ਕੁਆਟੀਆਂ ਲੈ ਲਾ, ਬਹੁਤ ਆ। ਇੱਧਰ ਆਈ।
ਭਗਤ ਆਸਾ ਰਾਮ ਜੀ ਐਵੇਂ ਨਹੀਂ ਲਿਖਦੇ, ਕਹਿੰਦੇ ਮਾਰ ਠੱਗੀਆਂ ਧਰਮ ਕਮਾਉਂਦਾ ਹੈ। ਕਹਿੰਦਾ ਮਾਰ ਕੇ ਲੋਕਾਂ ਨਾਲ। ਵਾਹ ਵਾਹ, ਸਤਿ ਸ੍ਰੀ ਅਕਾਲ ਜਿਹੜੇ ਭਾਈ ਭਲਵਾਨ ਜੀ, ਧੰਨਵਾਦ ਤੁਹਾਡਾ, ਸਾਰੇ ਚਾਵਕਾਂ ਦਾ ਧੰਨਵਾਦ, ਸਾਰੇ ਘੋੜੇ ਦਾ ਭਗਤ ਆਸਾ ਰਾਮ ਜੀ ਲਿਖਦੇ ਆ, ਜਿਹੜੇ ਸੰਤ ਲੋਕ ਹੋਇਆ ਕਰਦੇ ਆ ਉਹਨਾਂ ਨੂੰ ਪਿਛਲੇ ਜਨਮ
ਕਹਿੰਦੇ ਬਈ ਸ਼ੇਰੂ ਚੱਲਿਆ ਜਲੰਧਰ ਵਾਲਾ ਸ਼ੇਰੂ। ਹੀਰਾ ਚੱਲਿਆ ਜੀ ਸਾਹਿਬਜ਼ਾਦਾ ਵੀਰੇ ਵਾਲਾ ਜੀ।
ਪੁੱਤ ਪੋਤਿਆਂ ਨੂੰ ਪਾਲ ਦਿਖਾਏਗਾ ਤੂੰ।
ਆ ਵੀ ਘੋੜੀ ਹੈ ਜੀ।
ਖਾ ਪੋਤਿਆਂ ਨਾਲ।
ਲਓ ਜੀ ਬਈ, ਆਪਾਂ ਪਹਿਲੀ ਸ਼ਿਫਟ
ਹਾਂਜੀ।
ਪਹਿਲੀ ਦੇ ਕੇ ਜਾਣਾ ਆਪਾਂ ਨੂੰ।
ਪਹਿਲੀ ਛੱਡਣਾ ਸਾਹਿਬਜ਼ਾਦਾ ਵੀਰਾ।
ਉਹ ਪਿੱਛੇ ਦੂਏ ਬਾਬੇ ਵਾਲਾ ਘੋੜਾ।
ਠੀਕ ਆ, ਠੀਕ ਆ ਜੀ। ਬਾਕੀ ਲਓ ਜੀ ਛੱਡਦੇ ਆ ਹੀਰਾ, ਦੇਖਦੇ ਆ ਹੁਣ ਕਿਆ ਕਰਦਾ ਹੀਰਾ, ਦਿਖਾਉਂਦਾ।
ਕੋਈ ਚੱਕਰ ਨਹੀਂ ਬਾਈ, ਹੀਰੇ ਦੀ ਫੈਨ ਫੋਲੋਇੰਗ ਬਹੁਤ।
ਲਓ ਜੀ ਬਾਈ, ਘੋੜਾ ਅੜਦਾ ਜੀ, ਓਮਕਾਰ ਵਾਲਿਆਂ ਦਾ ਜੀ ਬਾਜ ਘੋੜਾ ਅੜਦਾ ਜੀ। ਦੇਖੋ ਦੇਖੋ ਜੀ ਕਿਆ ਲੱਛਣ ਕਰਦਾ ਜੀ। ਬਾਕੀ ਗੱਲ ਲੱਗੇ ਜੀ ਛੱਡਣ, ਤੁਹਾਨੂੰ ਦਿਖਾਉਂਦੇ ਜੀ ਹੋਰ ਦੌੜਾਂ ਅੱਗੇ।
ਇਹਦੀ ਸਪੀਡ ਵੀ ਖਾਸੀ ਆ, ਪਹਿਲੇ ਪੰਜ ਚ ਆਉਂਦਾ।
ਦੇਖਿਓ ਜੀ, ਹੁਣ ਛੱਡੂਗੇ ਜੀ। ਤਿਆਰੀ ਹੈ ਬਾਈ ਘੋੜੇ ਦੀ ਜੀ। ਬਾਕੀ ਦੇਖਦੇ ਹਾਂ ਹੁਣ ਛੱਡੂਗੇ। ਉਹ ਛੱਡਤਾ ਜੀ, ਹੋ ਗਿਆ ਜੀ ਪਹਿਲਾ ਘੋੜਾ ਜੀ। ਉਹ ਜੀ ਬਾਈ ਛੱਡਤੀ ਜੀ ਘੋੜੀ ਇੱਕ ਹੋਰ।
ਕੀ ਕਰਦੀ ਆ, ਠੰਡੀ ਹੋਈ ਫਿਰਦੀ ਆ।
ਝੰਡੀ ਹੋ ਗਈ ਜੀ ਫੇਰ ਖੜੀ। ਬਾਕੀ ਲੱਗਿਆ ਹੁਣ ਛੱਡਣ ਘੋੜੀ ਦੁਬਾਰਾ। ਬਈ ਅੜਦੀ ਹੈ ਜੀ ਘੋੜੀ, ਛੱਡਤੀ।
ਲੋ ਜੀ ਬਾਈ, ਲੱਗੇ ਜੀ ਇੱਕ ਹੋਰ ਛੱਡਣ ਘੋੜੀ। ਗੱਡੀ ਖੜੀ ਆ। ਛੱਡਤੀ ਜੀ। ਲੋ ਜੀ, ਕਹਿੰਦੇ ਬਾਈ ਸ਼ੇਰੂ ਵਾਲੀ ਛੱਡਣ ਲੱਗੇ ਜਲੰਧਰ ਵਾਲੇ ਦੀ ਘੋੜੀ। ਛੱਡਤੀ ਬਾਈ।
ਹੈਪੀ ਬਾਈ, ਇਹਦਾ ਘੜੂਏ ਵਾਲੇ।
ਬਾਈ ਦੂਈ ਸ਼ਿਫਟ ਵਾਲਾ ਪਹਿਲਾ ਘੋੜਾ ਆ ਗਿਆ ਜੀ। ਬਾਕੀ ਹੁਣ ਛੱਡਦੇ ਆ। ਤੇ ਭੋਲੂ ਚਾਚੂ ਆਇਆ ਹੋਇਆ। ਹੋਰ ਜੀ, ਕਿਵੇਂ ਆ?
ਠੀਕ ਹੈ, ਵਧੀਆ ਵਧੀਆ।
ਦੇ ਚਾਚੂ, ਹੋਰ ਜੀ, ਦਿਖਦੇ ਨਹੀਂ ਹੈਗੇ।
ਵਧੀਆ, ਲੁੱਕ ਕੇ ਰਹਿੰਦੇ ਆ, ਤਾਂ ਨਹੀਂ ਦਿਖਦੇ।
ਅਸੀਂ ਬਾਬੇ ਲਿਆਂਦੇ ਵੇ ਨਾਲ ਸਪੈਸ਼ਲ ਘੋੜੀਆਂ ਦੀ ਦੇਖਣ ਇਹ। ਇੱਕ ਆਹ ਸਾਡੇ ਗੋਲੀ ਬ੍ਰਦਰਸ।
ਗੋਲੀ ਤਾਂ ਪਹਿਲੇ ਮੂੰਹ ਢੱਕਦਾ।
ਅਬੇ ਨੂੰ ਲਿਆਉਣਾ ਦਾ ਹਨਾ।
ਲਓ ਬਈ, ਜਾਂਦੇ ਆ ਦੂਈ ਸ਼ਿਫਟ ਦੇ ਘੋੜੇ। ਬਾਕੀ ਤੁਹਾਨੂੰ ਦਿਖਾਉਂਗੇ ਹੁਣ। ਲੋ ਜੀ ਬਾਈ, ਅੱਤਵਾਦੀ ਚੱਲਿਆ। ਹਾਂ, ਹੈ ਅੱਤਵਾਦੀ ਬਾਈ।
ਇੱਧਰ ਬਾਈ ਡਰੋਨ ਚੱਲਦਾ ਜੀ। ਲੋ ਬਾਈ, ਇਹਨੇ ਆਹ ਘੋੜੇ ਨੇ ਨੁਕਰੇ ਨੇ ਹੁਣੇ ਮੁੜਨਾ ਜੀ, ਘੁਮਾ ਕੇ ਜਦ ਮੁੜ ਜਾਣਾ ਜੀ ਇਹਨੇ। ਅਰਸ਼ੀ ਕੋਹਾੜੇ ਵਾਲਿਆਂ ਦਾ ਜੀ, ਮੰਗੀ ਮੁਸ਼ਕਾਬਾਦ ਵਾਲਿਆਂ ਦਾ ਘੋੜਾ ਜੀ ਇਹ। ਬਾਕੀ ਛੱਡੂਗੇ, ਝੰਡੀ ਹੋ ਗਈ ਜੀ ਖੜੀ ਹੁਣ, ਦੇਖਿਓ ਕਿਆ ਰੰਗ ਲਾਉਂਦਾ ਇਹ ਵੀ ਘੋੜਾ, ਵਧੀਆ ਘੋੜਾ ਹੈ। ਲੋ ਬਾਈ, ਮੋੜੂਗੇ ਜੀ ਹੁਣ ਘੋੜਾ। ਉਹ ਬਾਈ ਘੋੜਾ ਬਹੁਤ ਗਰਮ ਆ ਜੀ, ਉਹ ਦੇਖੋ ਜੀ, ਲੜ ਪਏ ਜੀ, ਲੜ ਪਏ। ਲੋ ਬਾਈ, ਲੱਗੇ ਜੀ ਹੁਣ ਘੋੜਾ ਛੱਡਣ ਦੂਆ, ਦੂਈ ਸ਼ਿਫਟ ਦਾ ਦੂਆ ਘੋੜਾ ਲੱਗਿਆ ਛੱਡਣ। ਬਾਕੀ ਦੇਖਦੇ ਆ। ਕਰਤੀ ਬਾਈ। ਗਈ ਬਾਈ ਘੋੜੀ। ਲੋ ਬਾਈ, ਲੱਗਿਆ ਜੀ ਹੁਣ ਛੱਡਣ ਘੋੜਾ। ਛੱਡਤੀ ਜੀ ਬਾਈ ਘੋੜੀ। ਲੋ ਬਾਈ, ਛੱਡਤੀ ਘੋੜੀ।
ਚੱਲ ਘੋੜਿਆ, ਚੱਲ।
ਭਾਈ ਘੋੜੀ ਮੋੜ ਲਿਆ ਜੀ, ਉਹ ਸਾਈਡ ਦੱਬ ਗਈ ਥੋੜੀ ਜਿਹੀ ਘੋੜੀ, ਤਾਂ ਕਰਕੇ ਮੋੜ ਲਿਆ, ਹੁਣ ਦੁਬਾਰਾ ਭਜਾਉਂਗੇ। ਬਾਕੀ ਦੇਖਦੇ ਹਾਂ ਜੀ ਹੁਣ ਦੁਬਾਰਾ। ਲੋ ਬਾਈ, ਆ ਨਿਹੰਗਾਂ ਦਾ ਘੋੜਾ ਲੱਗੇ ਜੀ ਛੱਡਣ, ਨੁਕਰਾ ਘੋੜਾ ਜੀ, ਨਿਹੰਗਾਂ ਵਾਲਾ ਜੀ। ਕਰਤਾ ਜੀ। ਚੱਲ। ਲੋ ਬਾਈ, ਆ ਵੀ ਗਰਮ ਆ ਜੀ ਘੋੜਾ। ਉਹ ਦੇਖੋ ਜੀ, ਉਹ ਬੱਲੇ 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 ਬੱਲੇ, ਗਰਮ ਆ ਭਾਈ ਘੋੜਾ ਜੀ। ਲੱਗੇ ਜੀ ਹੁਣ ਛੱਡਣ। ਚੱਲ ਬਾਈ, ਬਾਈ ਲੱਗੇ ਛੱਡਣ ਬਾਈ। ਸੈਬੀ ਬੈਠਾ ਜੀ ਬਾਈ, ਸੈਬੀ ਉੱਪਰ। ਸਿਲੋ ਮਾਸਕ ਵਾਲਾ ਸੈਬੀ ਬੈਠਾ ਜੀ ਉੱਪਰ। ਜੀ ਸ਼ੇਰੂ ਵਾਲੀ ਲੱਗੇ ਆ ਛੱਡਣ ਘੋੜੀ, ਨਵੀਂ ਤਿਆਰ ਕਰੀ ਸ਼ੇਰੂ ਨੇ ਜਲੰਧਰ ਵਾਲੇ ਦੀ, ਜਿਹੜਾ ਬਾਈ 13 ਜਵਾਕਾਂ ਦਾ ਬਾਪ ਆ, ਉਹਦੀ ਆ ਘੋੜੀ। ਬਾਈ ਹੁਣ ਲੱਗੇ ਛੱਡਣ। ਬਾਈ ਸ਼ੇਰੂ ਦੀ ਘੋੜੀ। ਚੱਲ ਸ਼ੇਰੂ ਚੱਲ। ਅੱਤਵਾਦੀ ਲੱਗੇ ਜੀ ਹੁਣ ਘੋੜਾ।
ਅੱਤਵਾਦੀ।
ਹੁਣ ਬਾਬਾ ਬੈਠਾ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਨਵੇਂ ਵਲੌਗ ਸਵਾਗਤ ਹੈ ਤੁਹਾਡਾ ਜੀ ਮੁੰਡੇ ਦੇ ਵਲੌਗ 'ਚ।
ਹਾਂਜੀ, ਹੋਰ ਜੀ?
ਇਹਦੀ ਗਿੱਲ ਰੌਂਦੇ ਵਾਲੇ ਵਾਂਗੂ ਚੜਾਈ ਕਰਾ ਦੇ।
ਲੱਗੇ ਹੋਏ ਦੌੜਾਂ ਦੇਖਣਾ ਹੈ?
ਨਹੀਂ, ਦੌੜਾਂ ਨਹੀਂ ਦੇਖਦੇ, ਮੇਲਾ ਦੇਖਦੇ।
ਠੀਕ ਆ, ਠੀਕ ਆ।
ਮੇਨ ਬੰਦਾ ਹੈ।
ਵਧੀਆ ਜੀ, ਵਧੀਆ।
ਮੇਨ ਪ੍ਰਬੰਧਕ ਆ।
ਹੋਰ ਬਾਈ?
ਬਿੱਲਾ ਲਾਈ।
ਵਧੀਆ ਜੀ, ਵਧੀਆ। ਹੋਰ ਸੁਣਾਓ?
ਠੀਕ ਆ, ਤੇਰੀ ਘੋੜੀ ਕਿੱਥੇ ਹੈ?
ਮੇਰੇ ਤਾਂ ਘਰ ਆਈ ਆ।
ਤੇਰੀ ਕਾਹਤੋਂ ਨਹੀਂ ਭੱਜੀ?
ਭਜਾਈ ਨਹੀਂ ਮੈਂ।
ਪਤਾ ਹੀ ਤਾਂ ਵੀ ਹੋਰ ਨੂੰ ਮੌਕਾ ਦਿੱਤਾ ਨਵੇਂ।
ਇਹਨੂੰ ਹੋਰ ਨੂੰ ਮੌਕਾ ਦਿੱਤਾ, ਨਾਲੇ ਛੋਟੇ ਭੈਣੀ ਭੂਣੀ ਦੇ ਮੇਲੇ ਮਾ ਕਿੱਥੇ ਜਾਂਦਾ ਇਹ? ਇਹ ਬੜੇ ਸਿੰਘ ਸੁੰਗ ਦੇ ਮੇਲੇ ਮਾ ਜਾਂਦਾ।
ਠੀਕ ਆ, ਠੀਕ ਆ।
ਯਾਰ ਇਹ ਰਾਜੂ ਨੇ ਰਾਏਪੁਰ ਖੇਡਣ ਜਾਂਦਾ।
ਹੋਰ ਘੋੜੇ ਨੂੰ ਮੌਕਾ ਦਿੱਤਾ।
ਜੇ ਤੂੰ ਅੱਜ ਆ ਜਾਂਦਾ ਨਾ, ਤੇਰਾ ਸਾਈਕਲ ਨਾਲ ਸਵਾਗਤ ਕਰਨਾ ਤਾ ਘੋੜੀ, ਜਦੋਂ ਘੋੜੀ ਲੈ ਜਾਂਦਾ। ਚੱਲ ਦਿਖਾ ਭਾਈ ਮੇਲਾ।
ਲੱਗਿਆ ਬਾਈ ਛੱਡਣ ਘੋੜੀ।
ਸਵਾਲ ਉੱਚੀ ਬੋਲੇ ਕਰ। ਕਿ ਨਾੜ ਕੋਈ ਦਬ ਗਈ ਅੰਦਰ?
ਨਾ ਨਾ। ਛੁੱਟ ਗਈ ਬਾਈ ਘੋੜੀ। ਚੱਲ। ਉਹੀ ਘੋੜੀ ਲੱਗੀ ਹੈ ਜੀ ਭੱਜਣ, ਜਿਹੜੀ ਪਹਿਲਾਂ ਮਾੜੀ ਸਾਈਡ ਦੱਬ ਗਈ ਤੀ ਘੋੜੀ। ਬਾਕੀ ਲੱਗੇ ਜੀ ਹੁਣ ਦੁਬਾਰਾ ਛੱਡਣ। ਟਿਆਂ ਨੂੰ ਹੌਲੀ। ਉਹ ਬੱਲੇ।
ਲੋ ਬਾਈ, ਕਰਮਾ ਚੱਲਿਆ ਜੀ ਘੋੜਾ, ਕਰਮਾ ਘੋੜਾ ਚੱਲਿਆ ਜੀ। ਚੈੱਕ। ਲੋ ਬਾਈ, ਟਰੰਪ ਘੋੜਾ ਚੱਲਿਆ ਜੀ। ਬਾਕੀ ਦੇਖਦੇ ਹਾਂ ਹੁਣ, ਦਿਖਾਉਂਦਾ ਟਰੰਪ ਵੀ ਜ਼ੋਰ। ਚੱਲਿਆ ਟਰੰਪ। ਲੋ ਬਾਈ, ਰੋਕਟ ਆਈ ਆ ਘੋੜਾ, ਹੁਣ ਲੱਗੇ ਛੱਡਣ ਰੋਕਟ ਨੂੰ।
ਪੱਠੇ ਦੇ ਵਿੱਚ।
ਚੱਲ।
ਰੋਕਟ ਗਿਆ ਬਾਈ, ਰੋਕਟ, ਰੋਕਟ ਜਾਂਦਾ, ਰੋਕਟ। ਚੱਲ ਝੋਟਿਆ।